Boy, boy, boy.
Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹੋਰ ਸੁਣਾਓ ਜੀ, ਕਿਵੇਂ ਹੋ? ਠੀਕ ਠਾਕ? ਤੇ ਮੀਂਹ ਦਾ ਕੀ ਹਾਲ ਹੈ? ਸਾਡੇ ਵੱਲ ਤਾਂ ਜੀ ਜੇ ਦੱਸੀਏ ਮੀਂਹ ਤਾਂ ਕਾਫੀ ਆ, ਹਵਾ ਵੀ ਕਾਫੀ ਆ। ਦੋ ਤਿੰਨ ਦਿਨ ਹੋ ਗਏ ਇਦਾਂ ਹੀ ਹੋਈ ਜਾਂਦਾ, ਹਾਲੇ ਪਤਾ ਨਹੀਂ ਕਿੰਨੇ ਕੁ ਦਿਨ ਚੱਲਣਾ ਇਹ ਮੀਂਹ ਹਨੇਰੀ ਜੀ। ਹੁਣ ਵੀ ਪੈ ਰਿਹਾ, ਰਾਤ ਦਾ ਸਾਰੀ ਰਾਤ ਦੀ ਹਵਾ ਚੱਲੀ ਜਾਂਦੀ, ਨਾਲੇ ਮੀਂਹ ਪੈ ਰਿਹਾ। ਤੇ ਮੈਂ ਇੱਥੇ ਲੱਗੀ ਸੀ ਰੋਟੀ ਲਾਉਣ। ਜਿਵੇਂ ਕਿ ਕੱਲ ਮੀਂਹ ਪੈ ਰਿਹਾ ਸੀ, ਬੱਚੇ ਕਹਿੰਦੇ ਖਾਣ ਨੂੰ ਚਾਹੀਦਾ ਤਲਿਆ ਹੋਇਆ, ਤੇ ਫਿਰ ਮੈਂ ਕਿਹਾ ਤਲਿਆ ਹੋਇਆ ਤਾਂ ਬਗਾੜ ਕਰਦਾ।
ਠੀਕ ਦਾ ਇੱਧਰ ਹੀ ਨਾ ਉੱਧਰ।
ਤੇ ਫਿਰ ਨਾ ਕੱਲ ਇਹਨਾਂ ਨੂੰ ਸੈਂਡਵਿਚ ਬਣਾਤੇ ਸੀਗੇ ਆਪਾਂ ਨੇ, ਕਿਉਂਕਿ ਉਹਨਾਂ ਨੂੰ ਘਿਓ ਘੱਟ ਲੱਗਦਾ ਨਾਲੇ, ਤੇ ਚਲੋ ਠੀਕ ਰਹਿੰਦੇ ਨੇ ਉਹ, ਹਾਜ਼ਮ ਵਗੈਰਾ ਵੀ ਹੋ ਜਾਂਦੇ ਨੇ। ਤੇ ਰਾਤੀ ਸੈਂਡਵਿਚ ਬਣਾਏ ਸੀਗੇ, ਫਿਰ ਉਹਦੇ ਵਿੱਚੋਂ ਨਾ ਆਲੂ ਬਚ ਗਏ ਸੀਗੇ, ਆਲੂ ਬਚੇ ਹੋਏ ਤੇ ਮੈਂ ਰੱਖ ਲਏ ਸੀਗੇ। ਮੈਂ ਕਿਹਾ ਵੀ ਜਸਕਰਨ ਕਈ ਦਿਨ ਦਾ ਨਾ ਪਰੌਂਠੇ ਮੰਗ ਰਿਹਾ ਸੀਗਾ ਆਲੂਆਂ ਵਾਲੇ, ਮੈਂ ਕਿਹਾ ਚਲੋ ਸਵੇਰੇ ਲਾ ਦੂੰਗੀ ਵੀ ਸਕੂਲ ਨੂੰ ਜਾਂ ਜਾਊਗਾ। ਤੇ ਤਿਆਰ ਹੋ ਗਿਆ ਉਹ ਸਕੂਲ ਨੂੰ ਜਾਣ ਨੂੰ। ਹੁਣ ਬਸ ਉਹਨੂੰ ਪਰੌਂਠੇ ਦਿੰਦੇ ਆ ਖਾਣ ਨੂੰ ਆਲੂ ਵਾਲੇ, ਖਾ ਕੇ ਫਿਰ ਜਾਊਗਾ ਆਪਦਾ। ਤੇ ਬਾਕੀ ਕੰਮ ਕਾਰ ਕਰਾਂਗੇ ਉਸ ਤੋਂ ਬਾਅਦ ਸ਼ੁਰੂ, ਸਕੂਲ ਚਲੇ ਜਾਵੇ ਕਿਰਾ। ਅੱਜ ਜਸ ਸਾਹਿਬਪ੍ਰੀਤ ਨਹੀਂ ਜਾਂਦਾ ਹੈਗਾ, ਉਹ ਰਹੂਗਾ ਘਰੇ, ਉਹਦੇ ਪੇਪਰ ਨੇ ਹੁਣ ਤਿੰਨ ਤਰੀਕ ਤੋਂ। ਕਹਿੰਦਾ ਵੀ ਉੱਥੇ ਅਸੀਂ ਕਹਿੰਦਾ ਖੇਡਦੇ ਹੀ ਰਹਿੰਦੇ, ਉੱਥੇ ਕਿਹੜਾ ਪੜ੍ਹਦੇ ਆ, ਵੀ ਚੱਲ ਘਰੇ ਪੜ੍ਹ ਲੂੰਗਾ। ਮੈਥ ਦਾ ਪੇਪਰ ਹੈ ਪਹਿਲਾਂ ਉਹਦਾ, ਮੈਥ ਉਹਨੂੰ ਔਖਾ ਲੱਗਦਾ। ਬਸ ਹੁਣ ਆ ਗਈ, ਆ ਗਈ, ਬਣ ਗਏ ਬਸ। ਜਸਕਰਨ ਮੰਗ ਰਿਹਾ ਰੋਟੀ, ਬਸ ਤਾਂ ਸਾਢੇ ਅੱਠ ਹੋਏ ਨੇ, ਇੱਕ ਬਾਕੀ ਗਈ, ਇੱਕ ਹੋਰ ਗਈ ਪਰਾਂਠੇ। ਲਓ ਜੀ, ਪਰੌਂਠੇ ਆਪਣੇ ਬਣ ਕੇ ਹੋ ਗਏ ਤਿਆਰ। ਬਾਕੀ ਮੈਂ ਲਾਉਣੀ ਆ ਕੇ ਤੇ ਤੁਹਾਨੂੰ ਦਿਨ 'ਚ ਮਿਲਾਂਗੇ ਫਿਰ ਕੰਮ ਕਰ ਕਰਕੇ।
ਦੇਖੋ ਰਾਤ ਦੇ ਆਪਣਾ ਇੰਨਾ ਮੀਂਹ ਪਿਆ, ਬਹੁਤ ਜ਼ਿਆਦਾ ਮੀਂਹ ਪਿਆ, ਵਿੱਚੇ ਹਨੇਰੀ, ਵਿੱਚੇ ਹਵਾ ਇੰਨੀ ਜ਼ਿਆਦਾ ਤੇਜ਼ ਸੀਗੀ, ਬਹੁਤ ਜ਼ਿਆਦਾ ਸੀਗੀ। ਹੁਣ ਵੀ ਮੀਂਹ ਆ ਆ ਜਾਂਦਾ, ਕਦੇ ਹਟ ਜਾਂਦਾ, ਇੱਦਾਂ ਹੀ ਹੋਈ ਜਾਂਦਾ। ਕਣੀਆਂ ਗਿਰ ਰਹੀਆਂ ਨੇ ਹੁਣ, ਹਵਾ ਵੀ ਚੱਲ ਰਹੀ ਹੈ ਠੰਡੀ। ਗੁਰਦੁਆਰਾ ਸਾਹਿਬ ਬਾਬਾ ਜੀ ਲੱਗੇ ਹੋਏ ਨੇ, ਸ਼ਾਇਦ ਕਿਸੇ ਨੇ ਪਾਠ ਕਰਾਇਆ ਹੋਣਾ। ਚਿੱਕੜ ਹੋ ਗਿਆ ਸਾਰੇ ਪਾਸੇ, ਕਣੀਆਂ ਆ ਗਈਆਂ ਫੇਰ ਤੇਜ਼। ਅੰਦਰ ਚੱਲਦੇ ਆ।
ਚਲ ਚਲ ਨਾ ਕਿ ਮੀਂਹ ਚ ਚੱਲੀਆਂ ਨੇ। ਓਹੋ, ਲਵੇਟ ਦੇ ਕੱਪੜੇ ਤਾਂ ਹੀ ਨਹੀਂ ਮੈਂ ਬਦਲੇ ਹੈਗੇ। ਚਲ ਚਲ ਬੜੇ, ਚਲ ਬੜੇ, ਚਲ ਬੜੇ, ਚਲ।
ਪਹਿਲਾਂ ਮੁਰਗੇ ਬੰਦ ਕਰਨੇ।
ਹੂੰ ਚਲ ਬੜੇ, ਚਲ। ਆਹ ਸੋਟੀ ਮੈਨੂੰ ਲੱਗਦਾ ਨਾ ਗਿਰੀ ਜਾਂਦੀ ਆ,
ਕਿਹੜੀ?
ਤਾਂ ਹੀ ਖੁੱਲੇ ਹੁੰਦੇ ਨੇ ਹਰੇਕ ਵਾਰੀ ਉਹ। ਪਰੇ ਹੋ ਜਾ।
ਕੀ ਸੋਟੀ ਤਾਂ ਮੈਂ ਉਹ ਕੀਤੀ ਸੀ,
ਆ ਕਰੀ ਤੂੰ
ਆਂਡੇ ਕੱਢੇ ਸੀ ਪਹਿਲਾਂ ਗੁੱਡੇ ਚ ਆਂਡੇ ਚੱਕ ਕੇ ਗਿਆ, ਫਿਰ ਇਹ ਚ ਡੋਲੀ।
ਇਹਨਾਂ ਨੂੰ ਕੀੜੇ ਕੀੜੇ ਪਾ ਦੇ। ਇਹਨਾਂ ਨੂੰ ਬੰਨ ਦਿੰਦੇ ਅੰਦਰ।
ਜਮੀ ਟੰਗ ਦਿੰਦੇ ਅੰਦਰ।
ਇਹਨਾਂ ਨੇ ਫਿਰੀ ਜਾਣੀ ਇੱਥੇ ਗਿੱਲੇ ਚ। ਵੜ ਗਿਆ ਅੰਦਰ ਵਿੱਚ। ਚਲੋ ਬੜੇ ਚ ਮੀਂਹ ਪੈਂਦਾ ਬਾਹਰ। ਚਲੋ ਬੜੇ ਮੇਰੀ ਹੈ।
ਮੈਂ ਸਟਿੱਕ ਐ ਵਧੀਆ ਲੱਗਦੀ ਆ ਨਾ, ਹਾਂ ਉਹ ਡੰਡੀ ਜਿਹੀ ਰਹਿ ਜਾਂਦੀ। ਆਲੇ ਜੱਸੂ ਨੂੰ ਆਪਾਂ ਮੋਟਰਸਾਈਕਲ ਤੇ ਛੱਡ ਕੇ ਆਏ ਸਕੂਲ, ਸਾਈਕਲ ਹੀ ਲੈ ਕੇ ਨਹੀਂ ਗਏ। ਆ ਦੇਖ ਨਹੀਂ ਮੈਂ ਇਸ। ਚਲੋ ਆਪਾਂ ਉੱਧਰ ਚੱਲਦੇ ਹਾਂ, ਗੋਹਾ ਚੱਕਦੇ ਹਾਂ ਹੁਣ। ਉੱਠ ਖੜੀਆਂ ਸਾਰੀਆਂ।
ਪਾਣੀ ਪਾਉਣਾ ਪਹਿਲਾਂ, ਨਾਲੇ ਮੀਂਹ ਦੇ ਵਿੱਚ ਭਿੱਜਦੀਆਂ ਸਾਰੀ।
ਕੱਲ੍ਹ ਪੱਠੇ ਵੱਧ ਵੱਢ ਲਏ ਸੀ। ਕੱਟੀ ਵੀ ਅੱਜ ਅੰਦਰੇ ਖੜੀ ਆ। ਪਾਪਾ ਕੱਲ੍ਹ ਸੰਗਲ ਲੈ ਕੇ ਆਇਆ, ਉਹ ਪਾਵਾਂਗੇ। ਟੋਕਾ ਵੀ ਕਰਦੇ ਆ। ਮੀਂਹ ਪਈ ਜਾਂਦਾ।
ਮੀਂਹ ਦੇ ਵਿੱਚ ਗੋਹਾ ਕੂੜਾ ਕਰਨਾ ਔਖਾ ਹੋ ਜਾਂਦਾ।
ਮੰਮੀ ਮੈਂ ਸੰਗਲ ਲਿਆ ਕੇ ਪਾ ਦਾਂ, ਚੱਕ ਕੇ ਲਿਆ। ਮੈਂ ਗਿੱਲਾ ਹੀ ਹੋਇਆ ਪਿਆ। ਲੋ ਜੀ, ਆਪਾਂ ਸੰਗਲ ਪਾਉਣਾ। ਮੰਮੀ ਇਹਦਾ ਪਾਉਣਾ।
ਹਾਂ।
ਓਏ ਮੂੰਹ ਕੁੱਟੀ ਦਾ ਨਹੀਂ ਹੁੰਦਾ।
ਗਲਾ ਦੇਖ ਕੇ ਪਾਈ।
ਕਿਵੇਂ
ਗਲਾ
ਹੈ?
ਚੱਲ
ਅੱਛਾ, ਲਾਸਟ ਵਿੱਚ ਨਹੀਂ ਪਾਉਣਾ ਹੈ?
ਨਾ, ਦੇਖ ਕੇ ਖੁੱਲਾ ਟਾਈਟ ਪਹਿਲਾਂ ਬੰਨ ਲੈਂਦਾ ਉਹ। ਲਓ ਵੀਰੋ, ਆਪਣੀ ਹੋ ਗਈ ਨਵੀਂ ਸੰਗਲੀ ਵਾਲੀ, ਨਵੀਂ ਸੰਗਲੀ ਵਾਲੀ ਹੋ ਗਈ।
ਟੈਟ ਕਰਨੀ।
ਹਾਂ ਹਾਂ, ਗਲਾ ਟਾਈਟ ਕਰ, ਥੱਲੇ ਕਰ, ਥੱਲੇ ਕਰ ਮੂੰਹ। ਉਹ ਉਹ ਤੇਰੀ, ਫੜਾ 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 ਫੜਾ, ਭੱਜ ਜਾਣਾ। ਕਿੱਥੇ ਹੈ? ਥੱਲੇ ਕਰ ਨੀਵਾਂ, ਥੱਲੇ ਵਿੱਚ ਸੰਗਲ ਗਲਾ ਦੇਖ, ਠੀਕ ਹੈ ਗਲਾ? ਠੀਕ ਹੈ? ਵਿੱਚੋਂ ਤਾਂ ਨਹੀਂ ਕੱਢੂ ਮੂੰਹ? ਮੂੰਹ ਦੇਖ ਲੈ ਬਸ। ਬਸ ਠੀਕ ਆ, ਕੱਢਦੀ ਨਹੀਂ। ਦੇਖ।
ਦੂਜੀ ਦੇ ਪਾਇਆ।
ਇਹ ਦੂਈ ਤੇ ਪਾਵਾਂਗੇ ਮੰਗੋ ਦੇ।
ਪਾਇਆ।
ਰਹਿਣ ਦੇ, ਉਹ ਬੰਨੀ ਹੋਈ ਆ ਉਹ ਤਾਂ। ਆਇਆ ਸੱਚ ਕਰ।
ਮੈਂ ਤੇ ਰੱਸੀ ਖੋਲ ਦੇ, ਸੰਗਲ ਪਾ ਤਾ, ਰੱਸੀ ਖੋਲ।
ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਝਾੜੂ ਲਾਉਣ ਅਤੇ ਮੈਂਸ ਨੂੰ ਪਾਣੀ 'ਤੇ ਬੰਨ੍ਹਿਆ ਹੋਇਆ ਸੀਗਾ। ਵੱਡੀ ਮੈਂਸ ਪਾਣੀ ਪੀ ਰਹੀ ਸੀਗੀ ਅਤੇ ਮੈਂ ਕਿਹਾ ਵੀ ਉਹਦੇ ਗਏ ਗਏ ਇੱਧਰੋਂ ਝਾੜੂ ਲਾ ਦਾਂ, ਨਹੀਂ ਫਿਰ ਇਹ ਗੇੜੇ ਜਿਹੇ ਕੱਢੀ ਜਾਂਦੀਆਂ ਨੇ। ਫਿਰ ਨਾਲ ਦੀ ਨਾਲ ਮੈਂ ਖੋਲ੍ਹ ਖੋਲ੍ਹ ਲੈਂਦੀ ਹੁੰਦੀ ਹਾਂ, ਨਾਲੇ ਪਾਣੀ ਪਿਲਾ ਦਿੰਦੀ ਹਾਂ, ਨਾਲੇ ਝਾੜੂ ਲੱਗ ਜਾਂਦਾ, ਇਕੱਠੇ ਕੰਮ ਨਿਬੜ ਜਾਂਦਾ। ਅਤੇ ਸਹਿਜਪ੍ਰੀਤ ਲੱਗਿਆ ਹੋਇਆ ਸੀਗਾ ਮੇਰੇ ਨਾਲ ਗੋਹਾ ਚੁਕਾਉਣ। ਮੀਂਹ ਕਣੀ ਦੇ ਵਿੱਚ ਜੀ ਗੋਹਾ ਚੱਕਣਾ ਬਹੁਤ ਔਖਾ ਹੋ ਜਾਂਦਾ, ਇੱਕ ਤਾਂ ਗਿੱਲਾ ਹੋ ਜਾਂਦਾ ਸਾਰੇ ਪਾਸੇ ਕੱਚੇ ਕਰਕੇ, ਅਤੇ ਪੈਰ ਵੀ ਬਸ ਸੰਭਲ ਸੰਭਲ ਕੇ ਧਰਨਾ ਪੈਂਦਾ ਵੀ ਕਿਤੇ ਤਿਲਕ ਨਾ ਜਾਵੇ, ਬਹੁਤ ਬਚਾਅ ਰੱਖਣਾ ਪੈਂਦਾ ਆਪਣਾ। ਅਤੇ ਉਈਓ ਪੈਰ ਤਿਲਕੀ ਜਾਂਦੇ ਨੇ ਗਿੱਲੇ 'ਚ। ਅਤੇ ਆਏ ਤਾਂ ਅਸੀਂ ਦਿਨ ਚੜ੍ਹੇ ਸੀਗੇ, ਥੋੜ੍ਹਾ ਲੇਟ ਹੋ ਗਏ ਸੀਗੇ। ਮੈਨੂੰ ਐਂ ਸੀਗਾ ਕਿਉਂਕਿ ਜੀ ਸਵੇਰੇ ਤਾਂ ਮੀਂਹ ਹੀ ਨਹੀਂ ਹਟਿਆ ਹੈਗਾ। ਫਿਰ ਜਦੋਂ ਅਸੀਂ ਆਏ ਵੀ ਇੱਥੇ ਪਾਣੀ ਪਿਲਾਉਣ, ਫਿਰ ਵੀ ਕਣੀਆਂ ਜਿਹੀਆਂ ਪੈ ਰਹੀਆਂ ਸੀਗੀਆਂ। ਫਿਰ ਮੈਂ ਕਿਹਾ ਵੀ ਹੁਣ ਪਾਣੀ ਤਾਂ ਪਿਲਾਉਣਾ ਹੀ ਆ। ਇੱਥੇ ਲਗਭਗ ਦਸ ਵੱਜ ਚੁੱਕੇ ਸੀਗੇ ਪਾਣੀ ਪਿਲਾਉਣ ਨੂੰ, ਨਾਲੇ ਗੋਹਾ ਚੱਕਣ ਨੂੰ, ਕਿਉਂਕਿ ਜੀ ਪਹਿਲਾਂ ਤਾਂ ਮੀਂਹ ਹੀ ਨਹੀਂ ਹਟਿਆ ਹੈਗਾ, ਮੀਂਹ ਬਹੁਤ ਜ਼ਿਆਦਾ ਪੈ ਗਿਆ ਆਪਣੇ।
ਅੱਜ ਵੀ ਸਾਰੀ ਦਿਹਾੜੀ ਲਾ ਗਿਆ, ਸਾਰੀ ਦਿਹਾੜੀ ਨਹੀਂ ਮੀਂਹ ਹਟਿਆ, ਸਾਰੀ ਰਾਤ ਦੇਖ ਲਓ ਬਸ ਇੱਦਾਂ ਹੀ ਹੋਈ ਗਿਆ। ਬਹੁਤ ਜ਼ਿਆਦਾ ਗਿੱਲਾ ਹੀ ਗਿੱਲਾ ਕਰਿਆ ਪਿਆ। ਗਿੱਲੇ ਤੋਂ ਤਾਂ ਬਹੁਤ ਬਹੁਤ ਥੋੜ੍ਹੀ ਉਹ ਆਉਂਦਾ, ਮੈਨੂੰ ਤਾਂ ਬਹੁਤ ਔਖਾ ਲੱਗਦਾ ਗਿੱਲੇ ਦੇ ਵਿੱਚ। ਪਸ਼ੂਆਂ ਦਾ ਕੰਮ ਕਰਨਾ ਬਹੁਤ ਔਖਾ ਲੱਗਦਾ ਗਿੱਲੇ ਦੇ ਵਿੱਚ। ਗੋਹਾ ਹੀ ਨਹੀਂ ਲੋਟ ਆਉਂਦਾ ਹੈਗਾ ਜਦੋਂ ਗਿੱਲਾ ਹੋ ਜਾਂਦਾ, ਗੋਹਾ ਕੂੜਾ ਬਹੁਤ ਔਖਾ ਸਿੱਟ ਹੁੰਦਾ। ਸੁੱਕੇ ਦੇ ਵਿੱਚ ਤਾਂ ਅਗਲਾ ਕਰਦਾ ਫਿਰੀ ਜਾਂਦਾ ਹੈ ਨਾ, ਅਤੇ ਝਾੜੂ ਲਾ ਦਿੰਦੇ ਚੱਲ ਸੁੱਕ ਜਾਂਦਾ। ਮੀਂਹ ਦੇ ਵਿੱਚ ਤਾਂ ਪਸ਼ੂਆਂ ਦੇ ਥੱਲੇ ਵੀ ਨਹੀਂ ਸੁੱਕਦਾ ਹੈਗਾ। ਦੇਖੋ ਮੈਂਸ ਕਿੰਨੀ ਲਿਬੜੀ ਪਈ ਆ, ਨਾ ਨਲਾ ਸਕਦੇ ਇਹਨਾਂ ਨੂੰ ਨਾ ਕੁਛ ਹੋਰ, ਉਹੀ ਗਲਿਆਣ ਜਿਹੀ ਆਈ ਜਾਂਦੀ ਆ ਗਿੱਲੇ ਗਿੱਲੇ ਤੋਂ। ਬਹੁਤ ਔਖਾ ਲੱਗਦਾ ਗਿੱਲੇ ਦੇ ਵਿੱਚ ਕੰਮ ਕਰਨਾ। ਅਤੇ ਮਸਾਂ ਮੌਸਮ ਸਾਫ਼ ਹੋਣਾ, ਮਸਾਂ ਸੁੱਕਣਾ ਹੈ ਆਲੇ ਦੁਆਲੇ ਤਾਂ ਮਾੜਾ ਜਿਹਾ ਸਹੀ ਹੋਣਾ। ਅਤੇ ਇੱਥੇ ਅਸੀਂ ਲੱਗੇ ਹੋਏ ਸੀਗੇ ਜੀ ਗੋਹਾ ਚੱਕਣ। ਪਹਿਲਾਂ ਸਹਿਜਪ੍ਰੀਤ ਨੇ ਸੰਗਲੀਆਂ ਬਦਲੀਆਂ ਨੇ, ਰਾਤੀ ਸੰਗਲੀ ਲਿਆਂਦੀ ਸੀਗੀ ਵੀਰੋ ਵਾਸਤੇ। ਉਹਦਾ ਜਿਹੜੀ ਪਹਿਲਾਂ ਪਾਈ ਹੋਈ ਸੀ ਸੰਗਲੀ ਉਹ ਛੋਟੀ ਹੋ ਗਈ, ਕਿਉਂਕਿ ਜੀ ਹੁਣ ਵੱਡੀ ਹੋ ਗਈ, ਫਿਰ ਉਹਦੇ ਹੁਣ ਹੋਰ ਲਿਆ ਕੇ ਥੋੜ੍ਹਾ ਥੋੜ੍ਹਾ ਬੜਾ ਸੰਗਲ ਪਾਇਆ ਹੈ। ਅਤੇ ਉਹੀ ਸਹਿਜਪ੍ਰੀਤ ਨੇ ਬਦਲਤੇ ਸੀਗੇ ਅਤੇ ਉਹਦੇ ਵਾਲੀ ਸੰਗਲੀ ਖੋਲ੍ਹ ਕੇ ਆਪਣੀ ਮੰਗੋ ਦੇ ਪਾਤੀ ਸੀਗੀ। ਅਤੇ ਚਲੋ ਜੀ ਹੈ ਨਾ, ਵੀਰੋ ਵੀ ਆਪਣੀ ਸੰਗਲ ਵਾਲੀ ਹੋ ਗਈ। ਅਤੇ ਕਾਫੀ ਦਿਨ ਦੀ ਸਲਾਹ ਜੀ ਕਰਦੇ ਸੀਗੇ ਵੀ ਲੈਣਾ, ਬਸ ਇੱਦਾਂ ਹੁੰਦਾ ਵੀ ਜਦੋਂ ਚੱਲ ਪੇਮੈਂਟ ਆਉਂਦੀ ਆ ਉਦੋਂ ਲੈ ਹੋ ਜਾਂਦੀ ਆ ਚੀਜ਼, ਬਹਾਨੇ ਨਾਲ ਨਾਲ ਚੀਜ਼ ਬਣ ਜਾਂਦੀ ਆ। ਕਈ ਦਿਨ ਦੇ ਉਡੀਕੀ ਜਾਂਦੇ ਸੀਗੇ। ਪਿਛਲੀ ਨੂੰ ਵੀ ਲੈਣ ਲੱਗੀ ਸੀ ਪੇਮੈਂਟ ਨੂੰ, ਫਿਰ ਹੋਰ ਹੀ ਨਹੀਂ ਖਰਚੇ ਲੋਟ ਆਉਂਦੇ ਦੇਖ ਕੇ। ਬਸ ਜਦੋਂ ਮਾੜਾ ਜਿਹਾ ਐਂ ਹੁੰਦਾ ਵੀ ਹੁਣ ਚੱਲ ਇਸ ਵਾਰ ਕਰ ਲੈਂਦੇ ਹਾਂ ਹੈ ਨਾ, ਫਿਰ ਦੇਖ ਕੇ ਲੈਣੀ ਪੈਂਦੀ ਆ ਚੀਜ਼, ਕਿਉਂਕਿ ਜੀ ਫਿਰ ਸਾਰੇ ਖਰਚੇ ਮੈਨੇਜ ਕਰਨੇ ਹੁੰਦੇ ਨੇ ਨਾ। ਅਤੇ ਫਿਰ ਉਸ ਹਿਸਾਬ ਨਾਲ ਮੈਂ ਦੇਖ ਲੈਂਦੀ ਹੁੰਦੀ ਹਾਂ ਵੀ ਕਿਹੜੀ ਚੀਜ਼ ਐਤਕੀ ਆਊਗੀ ਅਤੇ ਆਪਾਂ ਉਸ ਹਿਸਾਬ ਨਾਲ ਚੀਜ਼ ਲੈ ਲੈਂਦੇ ਹੁੰਦੇ ਹਾਂ। ਅਤੇ ਲਓ ਜੀ, ਆਪਾਂ ਗੋਬਰ ਗੈਸ ਦੇ ਵਿੱਚ ਪਾਉਣਾ ਸੀਗਾ, ਕਿਉਂਕਿ ਜੀ ਬਾਹਰ ਤਾਂ ਨਿੰਗ ਨਹੀਂ ਹੋਣਾ ਸੀਗਾ, ਬਹੁਤ ਜ਼ਿਆਦਾ ਗਿੱਲਾ ਹੋਇਆ ਪਿਆ ਸੀਗਾ, ਪੈਰ ਤਿਲਕਦਾ ਸੀ ਬਾਹਰਲੇ ਪਾਸੇ ਵੀ। ਅਤੇ ਤਾਂ ਕਰਕੇ ਗੋਬਰ ਗੈਸ ਖਾਲੀ ਹੋਈ ਸੀ, ਉਹਦੇ ਵਿੱਚ ਗੋਹਾ ਪਾ ਤਾ। ਬਾਕੀ ਇੱਕ ਜੋ ਇੱਕ ਦੋ ਜਿਹੜੇ ਤਸਲੇ ਹੋਣਗੇ ਉਹ ਆਪਾਂ ਬਾਹਰ ਸੁੱਟ ਦਾਂਗੇ। ਅਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਆਪਣੀ ਵੀਡੀਓ 'ਤੇ ਆਉਂਦੇ ਨੇ ਅਤੇ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ। ਅਤੇ ਬਾਕੀ ਜਿਹੜੇ ਪਹਿਲਾਂ ਦੇ ਜੁੜੇ ਹੋਏ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਨਵੇਂ ਜੁੜਦੇ ਨੇ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਲੀਜ਼ ਆਪਣੀ ਸਪੋਰਟ ਇਸੇ ਤਰ੍ਹਾਂ ਹੀ ਬਣਾਈ ਰੱਖਿਓ ਹੈ ਨਾ, ਤੁਹਾਡੀ ਸਪੋਰਟ ਨਾਲ ਹੀ ਆ ਜੀ ਆਪਾਂ ਅੱਗੇ ਵਧਣਾ। ਅਤੇ ਬਾਕੀ ਜੀ ਆਪਣੀ ਵੀਡੀਓ 'ਤੇ ਵਿਊ ਬਹੁਤ ਘੱਟ ਆਉਂਦੇ ਨੇ, ਪਤਾ ਨਹੀਂ ਕੀ ਹੋ ਗਿਆ ਯੂਟਿਊਬ ਨੂੰ। ਪਹਿਲਾਂ ਤਾਂ ਬਹੁਤ ਵਧੀਆ ਸੀਗੇ, ਪਤਾ ਨਹੀਂ ਯੂਟਿਊਬ ਆਪਣੀ ਵੀਡੀਓ ਗਾਹਾਂ ਦੀ ਗਾਹਾਂ ਭੇਜਦਾ ਹੀ ਨਹੀਂ ਗਾ। ਪਤਾ ਨਹੀਂ ਤੁਹਾਨੂੰ ਪਸੰਦ ਨਹੀਂ ਆਉਂਦੀ, ਤੁਸੀਂ ਤਾਂ ਨਹੀਂ ਦੇਖਦੇ ਹੈਗੇ, ਅਤੇ ਪਤਾ ਨਹੀਂ ਕੀ ਗੱਲ ਆ। ਇਹ ਤਾਂ ਹੁਣ ਤੁਸੀਂ ਉਹ ਜਾਣ ਸਕਦੇ ਹੋ ਵੀ ਕੀ ਗੱਲ ਆ, ਕਿਉਂ ਨਹੀਂ ਆਪਣੀ ਵੀਡੀਓ 'ਤੇ ਵਿਊ ਆ ਰਹੇ। ਪਲੀਜ਼ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਤਾਂ ਪਲੀਜ਼ ਵੀਡੀਓ ਦੇਖ ਲਿਆ ਕਰੋ, ਕਿਉਂਕਿ ਜੀ ਤੁਹਾਡੀ ਸਪੋਰਟ ਨਾਲ ਹੀ ਆਪਾਂ ਅਤੇ ਵੀਡੀਓ ਬਣਾਉਣ 'ਚ ਜੀ ਬਹੁਤ ਮਿਹਨਤ ਆਉਂਦੀ ਆ। ਇੱਥੇ ਤੱਕ ਲੈ ਕੇ ਆਏ ਹੋ ਤਾਂ ਅੱਗੇ ਵੀ ਜ਼ਰੂਰ ਲੈ ਕੇ ਜਾਇਓ। ਉਮੀਦ ਨਾਲ ਆਏ ਆ YouTube 'ਤੇ, ਅਤੇ ਕੁਛ ਐਂ ਆ ਹੈ ਨਾ, ਹਰ ਕੋਈ ਉਮੀਦ ਨਾਲ ਆਉਂਦਾ ਵੀ ਚਲੋ ਕੁਛ ਬਣ ਜੂਗਾ ਆਪਣਾ, ਅਤੇ ਪਲੀਜ਼ ਤੁਹਾਡੀ ਸਪੋਰਟ ਨਾਲ ਹੀ ਬਣਨਾ ਆਪਣਾ। ਅਤੇ ਲਓ ਜੀ, ਆਪਾਂ ਨੇ ਇੱਥੇ ਹੈ ਨਾ ਸਾਰਾ ਹੀ ਸੁੰਬਰ ਕੇ ਸਾਫ ਸਫਾਈਆ ਕਰਤਾ, ਪਸ਼ੂਆਂ ਦੇ ਥੱਲੇ ਝਾੜੂ ਮਾਰਤਾ। ਅਤੇ ਦੇਖੋ ਵੀਰੋ ਦਾ ਸੰਗਲ ਨਵਾਂ ਲੱਗਦਾ ਹਲੇ, ਫਿਰ ਹੌਲੀ ਹੌਲੀ ਇਹਨੇ ਵੀ ਕਾਲਾ ਹੋ ਜਾਣਾ, ਖਰਾਬ ਜੇ ਹੋ ਜਾਂਦਾ ਗੋਹੇ ਦੇ ਵਿੱਚ। ਅਤੇ ਜੀ ਇੱਥੇ ਟੋਕਾ ਵੀ ਮੈਂ ਕਰਕੇ ਰੱਖਤਾ ਸੀਗਾ, ਬਾਅਦ 'ਚ ਝਾੜੂ ਲਾਤਾ ਟੋਕਾ ਕਰਨ ਤੋਂ ਬਾਅਦ। ਅਤੇ ਇੱਥੇ ਕੱਟੀ ਦੇ ਥੱਲੇ ਵੀ ਸੁੱਕ ਵਿਛਾਤੀ, ਛੀਲੀਆਂ ਵੀ ਆਪਾਂ ਨੇ ਬੰਨ੍ਹਤੀਆਂ, ਸਾਰੇ ਕੰਮ ਆਪਾਂ ਨੇ ਕੰਪਲੀਟ ਕਰਤੇ ਇੱਥੇ। ਅਤੇ ਇਹ ਤੋਂ ਬਾਅਦ ਅਸੀਂ ਜਾ ਕੇ ਆਉਣਾ ਸੀਗਾ ਮੈਂ ਅਤੇ ਸਹਿਜ ਨੇ ਅੱਡੇ 'ਤੇ, ਉੱਥੇ ਜਾਵਾਂਗੇ। ਬਾਕੀ ਜੀ ਸਤਿ ਸ਼੍ਰੀ ਅਕਾਲ।